ਪੰਜਾਬ ਸਰਕਾਰ ਵੱਲੋਂ ਲੋਕਾਂ ਨੂੰ 24 ਘੰਟੇ ਸਿਹਤ ਸਹੂਲਤਾਂ ਦੇਣ ਦੇ ਲਈ ਇਲਾਜ ਦੇ ਲਈ ਇੱਕ ਪ੍ਰੋਜੈਕਟ ਸ਼ੁਰੂ ਕੀਤਾ ਹੋਇਆ ਹੈ, ਜਿਸ ਦੇ ਤਹਿਤ ਇਸ ਪ੍ਰੋਜੈਕਟ ਦੇ ਅਧੀਨ ਸਿਵਲ ਹਸਪਤਾਲ ਫਰੀਦਕੋਟ ਦੇ ਵਿੱਚ ਲੈਬ ਟੈਕਨੀਸ਼ੀਅਨ, ਕੰਪਿਊਟਰ ਆਪਰੇਟਰ ਤੇ ਫਾਰਮਾਸਿਸਟ ਦੀ ਭਰਤੀ ਕੀਤੀ ਹੋਈ ਹੈ। ਇਸ ਦੇ ਤਹਿਤ ਫਰੀਦਕੋਟ ਦੇ ਸਿਵਲ ਹਸਪਤਾਲ ਦੇ ਅਧੀਨ 24 ਦੇ ਕਰੀਬ ਕੱਚੇ ਮੁਲਾਜ਼ਮ ਕਰ ਰਹੇ ਹਨ ਕੰਮ, ਜੋ ਕੰਮ ਕਰ ਰਹੇ ਹਨ, ਪਰ ਉਹਨਾਂ ਨੂੰ ਪਿਛਲੇ 5 ਕੁ ਮਹੀਨਿਆਂ ਤੋਂ ਤਨਖਾਹ ਨਹੀਂ ਮਿਲੀ, ਜਿਸ ਦੇ ਚਲਦਿਆਂ ਉਹਨਾਂ ਵੱਲੋਂ ਰੋਸ ਪ੍ਰਦਰਸ਼ਨ ਸ਼ੁਰੂ ਕੀਤਾ ਹੋਇਆ ਹੈ। ਉਹਨਾਂ ਦਾ ਅੱਜ ਪ੍ਰਦਰਸ਼ਨ 12ਵੇਂ ਦਿਨ ਦੇ ਵਿੱਚ ਪਹੁੰਚ ਚੁੱਕਿਆ ਹੈ, ਜਿਸ ਦੌਰਾਨ ਸਰਕਾਰ ਦੇ ਖਿਲਾਫ ਨਾਅਰੇਬਾਜ਼ੀ ਕਰਕੇ ਭੜਾਸ ਕੱਢੀ ਜਾ ਰਹੀ ਹੈ।
ਸਰਕਾਰੇ ਤੇਰੇ ਕੰਮ ਨਿਕੰਮੇ।
ਨਾਅਰੇ ਤੇਰੇ ਹੋ ਗਏ ਲੰਮੇ।
ਗਲੀ ਗਲੀ ਵਿੱਚ ਸ਼ੋਰ ਹੈ। ਪੰਜਾਬ ਕਿਸਾਨ ਚੋਰ ਹੈ। ਗਲੀ ਗਲੀ ਵਿੱਚ ਸ਼ੋਰ ਹੈ। ਸਾਡੀਆਂ ਤਨਖਾਹਾਂ, ਸਾਡੀਆਂ ਤਨਖਾਹਾਂ, ਸਾਡੀਆਂ ਮੰਗਾਂ, ਸਾਡਾ ਹੱਕ, ਸਾਡਾ ਹੱਕ। ਸੁੱਤਾ ਪ੍ਰਸ਼ਾਸਨ ਹਾਏ ਹਾਏ, ਹਾਏ ਹਾਏ। ਸਾਡਾ ਹੱਕ, ਸਾਡਾ ਹੱਕ। ਸਾਡੀਆਂ ਮੰਗਾਂ, ਸਾਡੀਆਂ ਮੰਗਾਂ, ਸਾਡੀਆਂ ਤਨਖਾਹਾਂ, ਸਾਡੀਆਂ ਤਨਖਾਹਾਂ, ਸਾਡਾ ਹੱਕ, ਸਾਡਾ ਹੱਕ।
ਮੇਰਾ ਨਾਮ ਪ੍ਰਗਟ ਸਿੰਘ ਜੀ ਹੈ ਸਰ, ਤੇ ਆਪਣਾ ਮੈਂ ਸਿਵਲ ਹਸਪਤਾਲ ਦੇ ਵਿੱਚ ਆਪਣਾ ਕੰਪਿਊਟਰ ਆਪਰੇਟਰ ਦੀ ਪੋਸਟ ਤੇ ਤੈਨਾਤ ਹਾਂ ਜੀ। ਤੇ ਸਾਡਾ ਧਰਨਾ ਅੱਜ 12ਵੇਂ ਦਿਨ ਵਿੱਚ ਪ੍ਰਵੇਸ਼ ਕਰ ਗਿਆ ਜੀ। ਤੇ ਅੱਜ ਅਸੀਂ ਆਪਣੇ ਹਸਪਤਾਲ ਦੇ ਵਿੱਚੋਂ ਧਰਨਾ 'ਚ ਆਪਣਾ ਰੋਸ ਮਾਰਚ ਸ਼ੁਰੂ ਕੀਤਾ 10 ਕੁ ਵਜੇ ਜੀ। ਤੇ ਉਸ ਤੋਂ ਬਾਅਦ ਭਾਈ ਘਨੱਈਆ ਸਿੰਘ ਚੌਂਕ ਵਿੱਚ ਦੀ ਹੁੰਦੇ ਹੋਏ ਡੀਸੀ ਦਫ਼ਤਰ ਤੱਕ ਜਾ ਕੇ ਆ ਕੇ ਤੇ ਇੱਥੇ ਹਸਪਤਾਲ ਦੇ ਵਿੱਚ ਆ ਕੇ ਭਾਰੀ ਨਾਅਰੇਬਾਜ਼ੀ ਕੀਤੀ ਹੈ ਜੀ। ਤੇ ਸਾਡੀ ਸਰਕਾਰ ਤੋਂ ਮੰਗ ਇਹੀ ਹੈ ਜੀ ਵੀ ਜਿਹੜੀਆਂ ਸਾਡੀਆਂ ਬਣਦੀਆਂ ਤਨਖਾਹਾਂ 5 ਮਹੀਨਿਆਂ ਦੀਆਂ, ਉਹ ਸਾਨੂੰ ਦਿੱਤੀਆਂ ਜਾਣ ਜੀ। ਤੇ ਜਿਹੜਾ ਅੱਗੇ ਤੋਂ ਜਿਹੜੀ ਸਾਡੀ ਤਨਖਾਹ ਦਾ ਜਿਹੜਾ ਉਹ ਪੱਕਾ ਹੱਲ ਕੀਤਾ ਜਾਵੇ ਜੀ, ਵੀ ਮਹੀਨੇ ਦੀ ਮਹੀਨੇ ਜਿਵੇਂ ਦੂਜੇ ਪੱਕੇ ਮੁਲਾਜ਼ਮਾਂ ਨੂੰ ਮਿਲਦੀ ਆ, ਉਵੇਂ ਦਿੱਤੀ ਜਾਵੇ ਜੀ। ਸਰਕਾਰ ਕੱਚੇ ਮੁਲਾਜ਼ਮਾਂ ਨਾਲ ਧੱਕਾ ਕਰ ਰਹੀ ਹੈ ਜੀ। ਤੇ ਸਾਡੀ ਸਰਕਾਰ ਤੋਂ ਪੁਰਜ਼ੋਰ ਮੰਗ ਇਹੀ ਹੈ ਜੀ ਕਿ ਸਾਡੀ ਜਿਹੜੀ ਤਨਖਾਹ 5 ਮਹੀਨਿਆਂ ਦੀ ਦਿੱਤੀ ਜਾਵੇ ਜੀ। ਸਾਡੇ ਮੁਲਾਜ਼ਮ ਬੜੇ ਪਰੇਸ਼ਾਨ ਹੁੰਦੇ ਆ ਜੀ, ਨਿੱਤ ਰੋਜ਼ ਦੂਰੋਂ ਨੇੜਿਓਂ ਚੱਲ ਕੇ ਆਉਂਦੇ ਆ ਜੀ। ਕੋਈ ਫਿਰੋਜ਼ਪੁਰ ਤੋਂ ਆਉਂਦਾ, ਕੋਈ ਕਸਮ ਭੱਟੀ ਤੋਂ ਆਉਂਦਾ, ਕੋਈ ਕਿੱਥੋਂ ਆਉਂਦਾ, ਪਿੰਡਾਂ 'ਚੋਂ ਚੱਲ ਕੇ ਆਉਂਦੇ ਆ ਜੀ। ਅੱਡੋ ਅੱਡੀ ਨਿੱਤ ਰੋਜ਼ 100 ਰੁਪਈਆ ਕਿਰਾਏ ਭਾੜੇ ਦਾ, ਤੇਲ ਪਾਣੀ ਦਾ ਲੱਗ ਜਾਂਦਾ ਜੀ। ਤੇ ਘਰਦਿਆਂ ਨੂੰ ਵੀ ਹੁਣ ਤਾਂ ਕਹਿਣ ਲੱਗ ਗਏ ਆ ਜੀ ਵੀ ਤੁਸੀਂ ਇੱਦੋਂ ਤਾਂ ਹਟ ਹੀ ਜਾਓ। ਕੀ ਕਰੀਏ ਜੀ, ਹੁਣ ਮਜਬੂਰੀ ਆ ਜੀ, ਫਸੇ ਆ ਜੀ, ਨਾ ਸੰਨ ਵਿਚਾਲੇ ਆ ਜੀ।
ਪ੍ਰਸ਼ਾਸਨ ਕੀ ਆ, ਤੁਸੀਂ ਇਹਨਾਂ ਗੱਲਬਾਤ ਕਰਦੇ ਹੋ ਜਾਂ ਐਸਐਮਓ ਸਾਹਿਬ ਕੀ ਕਹਿੰਦੇ ਇਸ ਨੂੰ ਲੈ ਕੇ?
ਮਾਣਯੋਗ ਐਸਐਮਓ ਸਾਹਿਬ ਨਾਲ ਵੀ ਸਾਡੀ ਗੱਲਬਾਤ ਹੁੰਦੀ ਰਹਿੰਦੀ ਹੈ ਜੀ। ਕਾਫੀ ਵਾਰ ਮੰਗ ਪੱਤਰ ਇਹਨਾਂ ਨੂੰ ਵੀ ਦੇ ਚੁੱਕੇ ਆ ਜੀ, ਤੇ ਇਹ ਕਹਿ ਦਿੰਦੇ ਆ ਜੀ ਆਪਣਾ ਉੱਚ ਅਧਿਕਾਰੀਆਂ ਨਾਲ ਸਾਡੀ ਗੱਲਬਾਤ ਚੱਲ ਰਹੀ ਹੈ ਜੀ। ਸਿਵਲ ਸਰਜਨ ਸਾਹਿਬ ਕੋਲੇ ਵੀ ਜਾ ਆਏ ਆ ਜੀ, ਇਹ ਵੀ ਕਹਿੰਦੇ ਵੀ ਆਪਣਾ ਉੱਚ ਅਧਿਕਾਰੀਆਂ ਨਾਲ ਗੱਲਬਾਤ ਚੱਲ ਰਹੀ ਹੈ ਜੀ। ਐਮਐਲਏ ਸਾਹਿਬ ਕੋਲੇ ਵੀ ਗਏ ਸੀਗੇ ਜੀ, ਉਹ ਕਹਿੰਦੇ ਆਪਣਾ ਅਸੀਂ ਮੰਤਰੀ ਸਾਹਿਬ ਨਾਲ ਗੱਲ ਕੀਤੀ ਹੋਈ ਹੈ ਜੀ ਤੇ ਜਲਦੀ ਤੁਹਾਡਾ ਹੱਲ ਹੋ ਜਾਊਗਾ, ਪ੍ਰੋਸੈਸ ਦੇ ਵਿੱਚ ਹੈ ਜੀ ਕੰਮ ਤੁਹਾਡਾ। ਤੇ ਕੱਲ ਸਾਡੇ ਇਸ ਧਰਨੇ ਦੇ ਵਿੱਚ ਆਪਣਾ ਮਾਣਯੋਗ ਬੀਜੇਪੀ ਦੇ ਪ੍ਰਧਾਨ ਗੌਰਵ ਕੱਕੜ ਜੀ ਆਏ ਸੀ ਜੀ, ਉਹਨਾਂ ਨੇ ਵੀ ਹਾਜ਼ਰੀ ਲਵਾਈ ਹੈ ਜੀ, ਉਹਨਾਂ ਨੇ ਵੀ ਸਾਡਾ ਸਮਰਥਨ ਕੀਤਾ ਜੀ। ਅਸੀਂ ਬਹੁਤ ਦਿਲੋਂ ਧੰਨਵਾਦ ਕਰਦੇ ਹਾਂ ਉਹਨਾਂ ਦਾ। ਤੇ ਸਾਡੀ ਸਰਕਾਰ ਤੋਂ ਬਸ ਮੰਗ ਇਹੀ ਹੈ ਜੀ ਕਿ ਜਿਹੜੀਆਂ ਸਾਡੀਆਂ ਤਨਖਾਹਾਂ 5 ਮਹੀਨਿਆਂ ਦੀਆਂ ਸਾਨੂੰ ਦੇ ਦਿੱਤੀਆਂ ਜਾਣ ਜੀ, ਅੱਗੇ ਤੋਂ ਸਾਡੀ ਤਨਖਾਹ ਦਾ ਪੱਕਾ ਹੱਲ ਕੀਤਾ ਜਾਵੇ ਜੀ। ਧੰਨਵਾਦ।
ਕੋਈ ਹੋਰ ਅਗਲਾ ਐਕਸ਼ਨ ਕਰ ਸਕਦੇ ਹੋ ਕਿ ਜੇਕਰ ਆਉਣ ਵਾਲੇ ਸਮੇਂ ਦੇ ਵਿੱਚ ਮੰਗਾਂ ਵੱਲ ਨਹੀਂ ਧਿਆਨ ਦਿੱਤਾ ਜਾਂਦਾ?
ਜਨਾਬ, ਜੇ ਸਾਡੀਆਂ ਹੁਣ ਮੰਗਾਂ, ਸਾਰਾ ਅੱਜ 12ਵਾਂ ਦਿਨ ਹੋ ਗਿਆ ਜੀ, ਹੁਣ ਅਸੀਂ ਬਹੁਤ ਜ਼ਿਆਦਾ ਪਰੇਸ਼ਾਨੀ ਦੇ ਦੌਰ ਵਿੱਚੋਂ ਲੰਘੀ ਜਾਂਦੇ ਆ ਜੀ। ਨਿੱਤ ਰੋਜ਼ ਆਉਣਾ, ਪੱਕੇ ਥਾਂ ਤੇ ਬੈਠੇ ਆ, ਠੰਡ ਇੰਨੀ ਆ, ਤੇ ਜੇਕਰ ਸਾਡੀ ਗੱਲਬਾਤ ਜਲਦੀ ਨਾ ਸੁਣੀ ਗਈ ਤਾਂ ਅਸੀਂ ਹੋਰ ਜਥੇਬੰਦੀਆਂ ਨੂੰ ਨਾਲ ਲਾ ਕੇ ਅਸੀਂ ਭਾਰੀ ਪ੍ਰਦਰਸ਼ਨ ਕਰਾਂਗੇ। ਇਸ ਦੀ ਜ਼ਿੰਮੇਵਾਰ ਸਰਕਾਰ ਹੋਊਗੀ ਚਾਹੇ ਆਪਣਾ ਜ਼ਿਲ੍ਹੇ ਦਾ ਪ੍ਰਸ਼ਾਸਨ ਹੋਊਗਾ।
ਜਿਹੜੇ ਇੱਥੇ ਕੰਮ ਕਰ ਰਹੇ ਆ 24 ਮੁਲਾਜ਼ਮ ਆ।
ਅਸੀਂ 24 ਮੁਲਾਜ਼ਮ।
ਸਰਕਾਰ ਦਾਅਵੇ ਕਰ ਰਹੀ ਹੈ ਕਿ ਪੱਕਿਆ ਜਿਹੜੇ ਕੱਚੇ ਉਹਨਾਂ ਨੂੰ ਪੱਕੇ ਕੀਤਾ ਜਾਵੇਗਾ, ਨੌਕਰੀਆਂ ਹੋਰ ਦਿੱਤੀਆਂ ਜਾਣਗੀਆਂ। ਕੀ ਲੱਗਦਾ ਕਿ ਇਹ ਦਾਅਵਿਆਂ ਤੇ ਸਰਕਾਰ ਖਰੀ ਉਤਰੀ ਹੈ?
ਨਹੀਂ ਸਰ, ਖਰੀ ਨਹੀਂ ਉਤਰਦੀ ਬਿਲਕੁਲ ਵੀ, ਇਹ ਤੁਹਾਡੇ ਸਾਹਮਣੇ ਹੀ ਹੈ ਜੀ। ਕੱਚੇ ਮੁਲਾਜ਼ਮਾਂ ਨੂੰ ਪੱਕਾ ਕੀ ਕਰੋਗੇ ਜਦੋਂ ਸਾਡੀ ਤਨਖਾਹ ਵੀ ਨਹੀਂ।
ਕਿੰਨਾ ਸਮਾਂ ਹੋ ਗਿਆ ਤੁਹਾਡੀ ਤਨਖਾਹਾਂ ਦੇ?
ਸਰ, ਸਾਡੇ 5 ਮਹੀਨੇ ਹੋ ਗਏ ਤਨਖਾਹ ਨਹੀਂ ਆਈ। ਪਹਿਲਾਂ ਵੀ ਤਨਖਾਹ 5 ਮਹੀਨੇ ਦੀ ਪਹਿਲਾਂ ਰੁਕੀ ਗਈ ਸੀ, 6 ਮਹੀਨੇ ਦੀ। ਉਦੋਂ ਵੀ ਅਸੀਂ ਧਰਨੇ ਲਾ ਕੇ ਤਨਖਾਹ ਲਈ ਸੀ। ਉਦੋਂ ਇੱਕ ਵਾਰੀ ਖਾਤਿਆਂ 'ਚ ਪਾ ਦਿੱਤੀ ਸੀ ਤਨਖਾਹ, ਬਟ ਹੁਣ ਵੀ ਸਰ 5 ਮਹੀਨੇ ਦੀ।
ਕੰਮ ਕਾਰ ਕੋਈ ਫਿਰ ਪ੍ਰਭਾਵਿਤ ਹੋਇਆ ਤੁਸੀਂ ਜਦੋਂ ਇੱਥੇ ਨਹੀਂ ਕੰਮ?
ਕੰਮ ਕਾਰ ਸਰ ਹੁੰਦਾ ਹੀ ਹੈ ਪ੍ਰਭਾਵਿਤ ਸਾਰੇ ਪਾਸੇ। 24 ਮੁਲਾਜ਼ਮਾਂ ਦਾ ਅਕਸਰ ਕੰਮ ਕਾਰ ਸਾਹਮਣਾ ਸਭ ਤੁਹਾਨੂੰ ਪਤਾ ਹੀ ਹੈ, ਇਫੈਕਟ ਤਾਂ ਪੈਂਦਾ ਹੀ ਹਸਪਤਾਲ ਸਾਰੇ ਪਾਸੇ। ਸਰ, ਫਾਰਮੇਸੀ ਵਿੱਚ ਵੀ ਹੈ, ਐਮਐਲਟੀ 'ਚ, ਔਰ ਆਪਣੇ ਕੰਪਿਊਟਰ ਆਪਰੇਟਰਾਂ ਦੀ ਜਿਹੜੀਆਂ ਸ਼ੀਟਾਂ ਖਾਲੀ ਪਈਆਂ ਭਰਤੀਆਂ।